ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Kahani Lehar ਤੇ। ਮੇਰਾ ਨਾਮ ਜੀਵਨ ਹੈ ਅਤੇ ਅੱਜ ਮੈਂ ਤੁਹਾਡੇ ਵਾਸਤੇ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਦੰਤ ਕਥਾ ਲੈ ਕੇ ਆਈ ਹਾਂ। ਅੱਜ ਦੀ ਕਹਾਣੀ ਬਾਤਾਂ ਸ਼ੇਰੇ ਪੰਜਾਬ ਦੀਆਂ ਚੋਂ ਆਈ ਹੈ। ਇਹ ਪੁਸਤਕ ਲਿਖੀ ਗਈ ਹੈ ਜੋਗਿੰਦਰ ਸਿੰਘ ਕੈਰੋਂ ਦੁਆਰਾ। ਸਾਡੀ ਕਹਾਣੀ ਦਾ ਨਾਮ ਹੈ ਮਹਾਰਾਜੇ ਦਾ ਨਿਆਂ। ਇੱਕ ਵਾਰ ਦੀ ਗੱਲ ਹੈ, ਮਹਾਰਾਜਾ ਰਣਜੀਤ ਸਿੰਘ ਦੇ ਕੋਲ ਇੱਕ ਬੜਾ ਦੁਖੀ ਬੰਦਾ ਆਇਆ। ਉਹਨੇ ਮਹਾਰਾਜੇ ਅੱਗੇ ਫਰਿਆਦ ਕੀਤੀ ਕਿ ਉਹਨੇ ਫਲਾਨੇ ਬੰਦੇ ਨੂੰ ਐਨੀ ਰਕਮ ਉਧਾਰ ਦਿੱਤੀ ਸੀ ਤੇ ਉਸ ਤੋਂ ਬਾਅਦ ਉਹ ਪਰਦੇਸਾਂ ਨੂੰ ਚਲੇ ਗਿਆ ਸੀ। ਹੁਣ ਜਦੋਂ ਉਹ ਵਾਪਸ ਆਇਆ ਹੈ ਤਾਂ ਉਧਾਰ ਲੈਣ ਵਾਲਾ ਬੰਦਾ ਉਹਦੇ ਪੈਸੇ ਦੇਣ ਤੋਂ ਮੁੱਕਰ ਗਿਆ ਹੈ। ਹੁਣ ਉਹ ਪੈਰਾਂ ਤੇ ਪਾਣੀ ਵੀ ਨਹੀਂ ਪੈਣ ਦਿੰਦਾ। ਉਹ ਇਹੋ ਹੀ ਕਹੀ ਜਾਂਦਾ ਹੈ, ਮੈਂ ਤਾਂ ਤੇਰੇ ਕੋਲੋਂ ਕੋਈ ਪੈਸਾ ਲਿਆ ਹੀ ਨਹੀਂ। ਮੇਰੀ ਤੁਹਾਡੇ ਪਾਸ ਬੇਨਤੀ ਹੈ ਕਿ ਮੈਂ ਗਰੀਬ ਬੰਦਾ ਹਾਂ ਅਤੇ ਮੈਨੂੰ ਮੇਰੀ ਰਕਮ ਵਾਪਸ ਦਵਾਈ ਜਾਵੇ। ਮਹਾਰਾਜੇ ਨੇ ਹੁਕਮ ਦਿੱਤਾ ਕਿ ਉਹ ਕੱਲ੍ਹ ਨੂੰ ਆਵੇ। ਅਗਲੇ ਦਿਨ ਉਹ ਗਰੀਬ ਆਦਮੀ ਫਿਰ ਦਰਬਾਰ ਵਿੱਚ ਹਾਜ਼ਰ ਹੋਇਆ ਤਾਂ ਉਸਨੇ ਵੇਖਿਆ ਕਿ ਸਿਪਾਹੀ ਉਸ ਬੰਦੇ ਨੂੰ ਵੀ ਲੈ ਕੇ ਆਏ ਹੋਏ ਸਨ ਜਿਸ ਨੂੰ ਉਸਨੇ ਪੈਸੇ ਦਿੱਤੇ ਹੋਏ ਸਨ। ਜਦੋਂ ਮਹਾਰਾਜ ਨੇ ਉਸ ਬੰਦੇ ਨੂੰ ਪੈਸਿਆਂ ਬਾਰੇ ਪੁੱਛਿਆ ਤਾਂ ਉਹ ਸਾਫ਼ ਮੁੱਕਰ ਗਿਆ ਅਤੇ ਕਹਿਣ ਲੱਗਿਆ, ਮੈਂ ਤਾਂ ਪੈਸੇ ਲਏ ਹੀ ਨਹੀਂ, ਇਹ ਆਦਮੀ ਐਵੇਂ ਹੀ ਝੂਠ ਬੋਲ ਰਿਹਾ ਹੈ। ਮੈਂ ਤਾਂ ਇਸ ਨੂੰ ਜਾਣਦਾ ਵੀ ਨਹੀਂ ਅਤੇ ਨਾ ਹੀ ਪਹਿਲਾਂ ਕਦੀ ਮੈਂ ਇਸ ਨੂੰ ਕਿਧਰੇ ਮਿਲਿਆ ਹੀ ਹਾਂ। ਮਹਾਰਾਜਾ ਸਾਹਿਬ ਨੇ ਉਸ ਗਰੀਬ ਆਦਮੀ ਨੂੰ ਕਿਹਾ, ਸੁਣਾ ਭਈ, ਤੂੰ ਤਾਂ ਕਹਿੰਦਾ ਸੀ ਮੈਂ ਇਸ ਨੂੰ ਪੈਸੇ ਫੜਾਏ ਸਨ, ਪਰ ਇਹ ਆਦਮੀ ਕਹਿੰਦਾ ਹੈ ਮੈਂ ਲਏ ਹੀ ਨਹੀਂ, ਹੁਣ ਗੱਲ ਕਿਵੇਂ ਬਣੇ? ਉਸ ਗਰੀਬ ਆਦਮੀ ਨੇ ਫਿਰ ਤਰਲਾ ਮਾਰ ਕੇ ਕਿਹਾ, ਮਹਾਰਾਜ, ਮੈਂ ਸੱਚ ਕਹਿੰਦਾ ਹਾਂ ਕਿ ਮੈਂ ਇਸ ਨੂੰ ਆਪਣੀ ਰਕਮ ਅਮਾਨਤ ਦੇ ਤੌਰ ਤੇ ਦੇ ਗਿਆ ਸੀ, ਕਿਉਂਕਿ ਮੈਂ ਪਰਦੇਸ ਜਾਣਾ ਸੀ ਅਤੇ ਮੈਂ ਇਸ ਗੱਲੋਂ ਡਰਦਾ ਸੀ ਕਿ ਜੇ ਮੈਂ ਆਪਣੇ ਪੈਸੇ ਨਾਲ ਲੈ ਕੇ ਗਿਆ ਤਾਂ ਕਿਧਰੇ ਰਸਤੇ ਵਿੱਚ ਗੁਆਚ ਹੀ ਨਾ ਜਾਣ। ਇਸ ਲਈ ਮੈਂ ਇਸ ਬੰਦੇ ਨੂੰ ਆਪਣੇ ਪੈਸੇ ਅਮਾਨਤ ਰੱਖਣ ਲਈ ਦੇ ਗਿਆ ਸੀ। ਹੁਣ ਇਸ ਦਾ ਇੰਨੀ ਦੇਰ ਬਾਅਦ ਦਿਲ ਬੇਈਮਾਨ ਹੋ ਗਿਆ ਹੈ। ਤੁਸੀਂ ਮੈਨੂੰ ਇਨਸਾਫ ਦਿਵਾਓ ਅਤੇ ਮੇਰੇ ਪੈਸੇ ਇਹਦੇ ਕੋਲੋਂ ਵਾਪਸ ਦਿਵਾਓ। ਮਹਾਰਾਜਾ ਸਾਹਿਬ ਸੋਚੀਂ ਪੈ ਗਏ। ਥੋੜ੍ਹੀ ਦੇਰ ਬਾਅਦ ਉਹ ਕਹਿਣ ਲੱਗੇ ਕਿ ਭਲਿਆ ਮਾਨਸਾ, ਜਦੋਂ ਤੂੰ ਪੈਸੇ ਦਿੱਤੇ ਸਨ ਉਸ ਸਮੇਂ ਕੋਈ ਹੋਰ ਤੇਰਾ ਉੱਥੇ ਗਵਾਹ ਹੈ ਸੀ? ਉਸ ਬੰਦੇ ਨੇ ਜਵਾਬ ਦਿੱਤਾ ਕਿ ਨਹੀਂ ਮਹਾਰਾਜ, ਉਸ ਸਮੇਂ ਉੱਥੇ ਇਹ ਅਤੇ ਮੈਂ ਹੀ ਸਾਂ, ਕੋਈ ਤੀਜਾ ਬੰਦਾ ਉੱਥੇ ਹਾਜ਼ਰ ਨਹੀਂ ਸੀ। ਮਹਾਰਾਜ ਨੇ ਉਸ ਨੂੰ ਫਿਰ ਕਿਹਾ, ਜ਼ਰਾ ਸੋਚ ਕੇ ਦੱਸ, ਉੱਥੇ ਕੋਈ ਨਾ ਕੋਈ ਤਾਂ ਹੋਵੇਗਾ ਹੀ। ਉਹ ਬੰਦਾ ਕਹਿਣ ਲੱਗਿਆ, ਨਹੀਂ ਮਹਾਰਾਜ, ਉੱਥੇ ਹੋਰ ਕੋਈ ਨਹੀਂ ਸੀ। ਮਹਾਰਾਜਾ ਫਿਰ ਕਹਿਣ ਲੱਗੇ, ਹੋਰ ਸੋਚ ਲੈ, ਤੇ ਤੂੰ ਇਸ ਨੂੰ ਕਿੱਥੇ ਪੈਸੇ ਦਿੱਤੇ ਸਨ? ਉਸ ਬੰਦੇ ਨੇ ਜਵਾਬ ਦਿੱਤਾ ਕਿ ਮਹਾਰਾਜ, ਮੈਂ ਇਸ ਨੂੰ ਬਾਹਰ ਜੰਗਲ ਵਿੱਚ ਇੱਕ ਰੁੱਖ ਹੇਠ ਪੈਸੇ ਦਿੱਤੇ ਸਨ। ਇਹ ਸੁਣ ਕੇ ਮਹਾਰਾਜ ਕਹਿਣ ਲੱਗੇ ਕਿ ਲੈ, ਫਿਰ ਤਾਂ ਤੇਰਾ ਗਵਾਹ ਉਹ ਰੁੱਖ ਹੀ ਹੋਇਆ। ਇਸ ਲਈ ਜਾ ਅਤੇ ਉਸ ਰੁੱਖ ਨੂੰ ਆਪਣੇ ਨਾਲ ਲੈ ਕੇ ਆ ਤਾਂ ਕਿ ਉਹ ਤੇਰੀ ਗਵਾਹੀ ਦੇਵੇ।
ਉਹ ਗਰੀਬ ਬੰਦਾ ਇਹ ਸੁਣ ਕੇ ਹੈਰਾਨ ਵੀ ਹੋਇਆ ਅਤੇ ਡਰ ਵੀ ਗਿਆ। ਉਸਨੇ ਮਹਾਰਾਜਾ ਨੂੰ ਕੋਈ ਜਵਾਬ ਵੀ ਨਾ ਦਿੱਤਾ ਅਤੇ ਚੁੱਪ ਕਰਕੇ ਉੱਥੇ ਖਲੋਤਾ ਰਿਹਾ। ਮਹਾਰਾਜਾ ਨੇ ਉਸ ਨੂੰ ਫਿਰ ਕਿਹਾ ਕਿ ਤੂੰ ਜਾਂਦਾ ਕਿਉਂ ਨਹੀਂ? ਉਹਨੇ ਡਰਦੇ ਮਾਰੇ ਨੇ ਜਵਾਬ ਦਿੱਤਾ ਕਿ ਮਹਾਰਾਜ, ਉਹ ਰੁੱਖ ਮੇਰੇ ਨਾਲ ਕਿਵੇਂ ਆਵੇਗਾ? ਮਹਾਰਾਜਾ ਨੇ ਕਿਹਾ ਕਿ ਤੂੰ ਰੁੱਖ ਨੂੰ ਜਾ ਕੇ ਇੰਨਾ ਹੀ ਕਹਿਣਾ ਹੈ ਕਿ ਤੈਨੂੰ ਮਹਾਰਾਜੇ ਦਾ ਹੁਕਮ ਹੈ ਕਿ ਉਹਨਾਂ ਦੀ ਕਚਹਿਰੀ ਵਿੱਚ ਹਾਜ਼ਰ ਹੋ ਕੇ ਗਵਾਹੀ ਦੇ। ਇਹ ਸੁਣ ਕੇ ਉਹ ਆਦਮੀ ਨਿਰਾਸ਼ ਜਿਹਾ ਹੋ ਕੇ ਜੰਗਲ ਵੱਲ ਤੁਰ ਪਿਆ ਅਤੇ ਨਾਲ-ਨਾਲ ਇਹ ਸੋਚਦਾ ਗਿਆ ਕਿ ਮਹਾਰਾਜੇ ਦਾ ਇਹ ਕੀ ਹੁਕਮ ਹੋਇਆ, ਕਦੀ ਰੁੱਖ ਵੀ ਤੁਰ ਸਕਦੇ ਹਨ? ਮਹਾਰਾਜੇ ਨੇ ਇੱਕ ਹਿਸਾਬ ਨਾਲ ਮੈਨੂੰ ਟਾਲਿਆ ਹੀ ਹੈ, ਹੁਣ ਮੇਰੇ ਪੈਸੇ ਕਿੱਥੋਂ ਮਿਲਣੇ ਹਨ? ਦੂਜੇ ਪਾਸੇ ਮਹਾਰਾਜਾ ਨੇ ਉਸ ਨੂੰ ਜੰਗਲ ਵੱਲ ਭੇਜ ਕੇ ਦੂਜੇ ਬੰਦੇ ਨੂੰ ਨੁੱਕਰ ਵਿੱਚ ਬੈਠਣ ਦਾ ਹੁਕਮ ਦਿੱਤਾ ਅਤੇ ਆਪ ਆਪਣੇ ਜ਼ਰੂਰੀ ਕੰਮਾਂ ਨੂੰ ਨਿਪਟਾਉਣ ਵਿੱਚ ਰੁੱਝ ਗਏ। ਘੜੀ ਕੁ ਬਾਅਦ ਉਸ ਨੁੱਕਰ ਵਿੱਚ ਬੈਠੇ ਆਦਮੀ ਨੂੰ ਮਹਾਰਾਜੇ ਨੇ ਪੁੱਛਿਆ ਕਿ ਜਿਹੜਾ ਬੰਦਾ ਗਿਆ ਹੈ, ਹੁਣ ਉਹ ਜੰਗਲ ਦੇ ਅੱਧ ਵਿੱਚ ਪਹੁੰਚ ਗਿਆ ਹੋਣਾ ਹੈ ਨਾ? ਉਹ ਬੰਦਾ ਜਵਾਬ ਦਿੰਦਾ ਹੈ ਕਿ ਨਹੀਂ ਹਜ਼ੂਰ, ਹਜੇ ਤਾਂ ਉਹ ਮਸਾਂ ਪੈਂਡੇ ਦਾ ਚੌਥਾ ਹਿੱਸਾ ਹੀ ਤੈਅ ਕਰ ਸਕਿਆ ਹੋਣਾ ਹੈ। ਇਹ ਸੁਣ ਕੇ ਮਹਾਰਾਜ ਫਿਰ ਆਪਣੇ ਕੰਮ ਵਿੱਚ ਰੁੱਝ ਗਏ ਅਤੇ ਥੋੜ੍ਹੀ ਦੇਰ ਬਾਅਦ ਉਸ ਬੰਦੇ ਨੂੰ ਪੁੱਛਦੇ ਹਨ ਕਿ ਹੁਣ ਤਾਂ ਉਹ ਬੰਦਾ ਰੁੱਖ ਕੋਲ ਪਹੁੰਚਣ ਹੀ ਵਾਲਾ ਹੋਣਾ ਹੈ। ਨਹੀਂ ਮਹਾਰਾਜ, ਹਜੇ ਤਾਂ ਉਹ ਮਸਾਂ ਅੱਧ ਵਿੱਚ ਹੀ ਪਹੁੰਚਿਆ ਹੋਣਾ ਹੈ। ਉਹਦੀ ਗੱਲ ਸੁਣ ਕੇ ਮਹਾਰਾਜ ਫਿਰ ਆਪਣੇ ਕੰਮ ਕਰਨ ਲੱਗ ਪਏ। ਜਦੋਂ ਕੁਝ ਵਕਤ ਹੋਰ ਲੰਘਿਆ ਤਾਂ ਮਹਾਰਾਜੇ ਨੇ ਉਸ ਬੰਦੇ ਨੂੰ ਫਿਰ ਕਿਹਾ ਕਿ ਹੁਣ ਉਹ ਬੰਦਾ ਵਾਪਸ ਦਰਬਾਰ ਵਿੱਚ ਪਹੁੰਚਣ ਵਾਲਾ ਹੀ ਹੋਣਾ ਹੈ। ਉਸ ਬੰਦੇ ਦਾ ਜਵਾਬ ਸੀ, ਨਹੀਂ ਮਹਾਰਾਜ, ਹਜੇ ਉਹ ਹੋਰ ਥੋੜ੍ਹੀ ਦੇਰ ਨੂੰ ਪਹੁੰਚੇਗਾ, ਕਿਉਂਕਿ ਹਜੇ ਉਹ ਵਾਪਸੀ ਦਾ ਪੌਣਾ ਕੁ ਪੈਂਡਾ ਤੈਅ ਕਰ ਸਕਿਆ ਹੋਣਾ ਹੈ। ਮਹਾਰਾਜ ਨੇ ਸਿਪਾਹੀਆਂ ਨੂੰ ਸੱਦਿਆ ਅਤੇ ਹੁਕਮ ਦਿੱਤਾ ਕਿ ਇਸ ਬੰਦੇ ਨੂੰ ਫੜ ਲਓ ਅਤੇ ਇਹਦੇ ਕੋਲੋਂ ਉਸ ਗਰੀਬ ਬੰਦੇ ਦੀ ਰਕਮ ਵਸੂਲ ਕਰ ਲਓ। ਜਦੋਂ ਬੰਦਾ ਹੈਰਾਨ ਹੋਇਆ ਡਰ ਨਾਲ ਕੰਬਦਾ ਤਰਲੇ ਮਾਰਨ ਲੱਗਿਆ ਤਾਂ ਮਹਾਰਾਜ ਨੇ ਕਿਹਾ ਕਿ ਤੂੰ ਝੂਠ ਬੋਲਦਾ ਸੀ ਕਿ ਤੂੰ ਪਹਿਲਾਂ ਉਹਨੂੰ ਕਦੀ ਮਿਲਿਆ ਹੀ ਨਹੀਂ, ਪਰ ਦਰ ਹਕੀਕਤ ਤੁਸੀਂ ਦੋਵੇਂ ਉਸ ਜੰਗਲ ਵਿੱਚ ਉਸ ਰੁੱਖ ਹੇਠ ਇਕੱਠੇ ਹੋਏ ਸੀ। ਉਸ ਰੁੱਖ ਹੇਠਾਂ ਹੀ ਤੂੰ ਉਹਦੇ ਤੋਂ ਪੈਸੇ ਲਏ ਸੀ, ਤਾਂ ਹੀ ਤਾਂ ਤੈਨੂੰ ਪਤਾ ਹੈ ਕਿ ਉਹ ਰੁੱਖ ਕਿੱਥੇ ਹੈ ਤੇ ਕਿੰਨੀ ਦੂਰ ਹੈ ਅਤੇ ਉੱਥੇ ਆਉਣ ਜਾਣ ਵਿੱਚ ਕਿੰਨਾ ਸਮਾਂ ਦਰਕਾਰ ਹੈ। ਇਹ ਸੁਣ ਕੇ ਉਹ ਬੰਦਾ ਮੁਆਫੀ ਮੰਗਣ ਲੱਗਾ ਅਤੇ ਆਪਣਾ ਦੋਸ਼ ਮੰਨ ਕੇ ਪੈਸੇ ਦੇਣ ਲਈ ਤਿਆਰ ਹੋ ਗਿਆ। ਜਦੋਂ ਦੂਜਾ ਬੰਦਾ ਵਾਪਸ ਆਇਆ ਤਾਂ ਉਹ ਡਰਦਾ ਡਰਦਾ ਮਹਾਰਾਜ ਨੂੰ ਕਹਿਣ ਲੱਗਿਆ ਕਿ ਮਹਾਰਾਜ, ਮੈਂ ਉਸ ਰੁੱਖ ਨੂੰ ਤੁਹਾਡਾ ਹੁਕਮ ਸੁਣਾਇਆ ਸੀ, ਪਰ ਉਹ ਮੇਰੇ ਨਾਲ ਆਇਆ ਹੀ ਨਹੀਂ। ਇਹ ਸੁਣ ਕੇ ਮਹਾਰਾਜ ਹੱਸ ਪਏ ਤੇ ਉਹਨੂੰ ਕਹਿਣ ਲੱਗੇ, ਮੂਰਖਾ, ਉਹ ਰੁੱਖ ਤਾਂ ਮੇਰੀ ਕਚਹਿਰੀ ਵਿੱਚ ਗਵਾਹੀ ਵੀ ਦੇ ਗਿਆ ਹੈ ਤੇ ਤੂੰ ਕਹਿ ਰਿਹਾ ਉਹਨੇ ਮੇਰਾ ਹੁਕਮ ਨਹੀਂ ਮੰਨਿਆ। ਪਰੇ ਹੋ ਕੇ ਬਹਿ ਜਾ ਤੇ ਉਧਾਰ ਵਾਲੇ ਤੋਂ ਹੁਣ ਆਪਣੇ ਪੈਸੇ ਲੈ ਕੇ ਹੀ ਵਾਪਸ ਜਾਵੀਂ।
ਉਮੀਦ ਹੈ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਈ ਹੋਵੇਗੀ। ਇਸ ਕਿਤਾਬ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਬਹੁਤ ਸਾਰੀਆਂ ਕਹਾਣੀਆਂ ਇਕੱਤਰਿਤ ਹਨ। ਉਹ ਸਾਡੇ ਪੰਜਾਬ ਦਾ ਮਾਣ ਅਤੇ ਗੌਰਵ ਹਨ ਅਤੇ ਇਹ ਕਥਾਵਾਂ ਸਾਨੂੰ ਉਹਨਾਂ ਦੇ ਤਜਰਬਿਆਂ ਅਤੇ ਸੂਝ-ਬੂਝ ਦੀਆਂ ਸਿੱਖਿਆਵਾਂ ਦਿੰਦੀਆਂ ਹਨ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਸਾਨੂੰ ਜ਼ਰੂਰ ਦੱਸੋ। ਕੋਈ ਹੋਰ ਸਾਡੇ ਲਈ ਰਾਏ ਹੋਏ ਤਾਂ ਸਾਨੂੰ ਜ਼ਰੂਰ ਲਿਖੋ। ਜਲਦ ਹੀ ਅਸੀਂ ਆਪਣੀ ਅਗਲੀ ਕਹਾਣੀ ਲੈ ਕੇ ਆਵਾਂਗੇ। ਤੁਹਾਨੂੰ ਜੇ ਸਾਡਾ ਕੰਮ ਪਸੰਦ ਆ ਰਿਹਾ ਹੋਏ ਤਾਂ ਸਾਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।